ਤੂੰ ਜਾਗ ਵੇ ਹਿੰਦੂ ਯੋਧਿਆ, ਤੇਰੇ ਧਰਮ ਨੂੰ ਹੈ ਲਲਕਾਰ, ਤੇਰੇ ਧਰਮ ਤੇ ਹਮਲਾ ਹੋ ਗਿਆ, ਹੋ ਗਿਆ, ਤੇਰੇ ਧਰਮ ਤੇ ਹਮਲਾ ਹੋ ਗਿਆ, ਤੂੰ ਸੁੱਤਾ ਲੰਬੀ ਤਾਨ, ਉੱਠ ਸ਼ੇਰ ਜਵਾਨਾ ਜਾਗ ਜਾ। ਚੱਲ ਉੱਠ ਸ਼ੇਰ ਜਵਾਨਾ ਜਾਗ ਜਾ, ਤੇਰੇ ਧਰਮ ਤੇ ਕਰ ਗਏ ਵਾਰ, ਤੂੰ ਜਾਗ ਵੇ ਹਿੰਦੂ ਯੋਧਿਆ, ਤੇਰੇ ਧਰਮ ਨੂੰ ਹੈ ਲਲਕਾਰ, ਤੇਰੇ ਧਰਮ ਨੂੰ ਹੈ ਲਲਕਾਰ।
Punjab Chapter ਯੂਨਾਈਟਿਡ ਪੋਸਟ ਦੇਖ ਰਹੇ ਹੋ ਤਾਂ ਮੈਂ ਮਨੋਜ ਹੀਰਾ। ਸੋ ਦੋਸਤੋ, ਅੱਜ ਪਾਲੀ ਸਹਿਜਪਾਲ ਵਿਸ਼ਵ ਹਿੰਦੂ ਪ੍ਰੀਸ਼ਦ ਬਜਰੰਗ ਦਲ ਤੋਂ ਜੋ ਕਿ ਮਹਾਮੰਤਰੀ ਵੀ ਨੇ, ਤੇ ਉਹਨਾਂ ਨੇ ਅੱਜ ਇੱਕ Song ਕੱਢਿਆ ਲਲਕਾਰ। ਲਲਕਾਰ Song ਦਾ ਨਾਮ ਸੁਣ ਕੇ ਤੁਸੀਂ ਸੋਚੋਗੇ ਕਿ ਲਲਕਾਰ ਕਿਸ ਚੀਜ਼ ਦੀ ਆ। ਇਹ ਉਸ ਚੀਜ਼ ਦੀ ਲਲਕਾਰ, ਇਹਨਾਂ ਨੇ ਇੱਕ Song ਕੱਢਿਆ ਜੋ ਕਿ ਹਿੰਦੂ ਸਮਾਜ ਦੇ ਉੱਤੇ, ਚਾਹੇ ਕਸ਼ਮੀਰ ਹੋਵੇ, ਚਾਹੇ ਪੰਜਾਬ ਹੋਵੇ, ਚਾਹੇ ਧਰਮਾਂਤਰਨ ਹੋਵੇ, ਚਾਹੇ ਲਵ ਲਵ ਜਿਹਾਦ ਹੋਵੇ, ਉੱਤੇ ਜੈਨੋਸਾਈਡ ਜਿਹੜਾ ਹੁੰਦਾ ਆ, ਉਹਨੂੰ ਲੈ ਕੇ ਪਾਲੀ ਸਹਿਜ ਵੱਲੋਂ ਇੱਕ ਨਵਾਂ Song ਕੱਢਿਆ ਗਿਆ ਲਲਕਾਰ। ਉਸ Song ਦੇ ਬੋਲ ਵੀ ਤੁਹਾਨੂੰ ਸੁਣਾਵਾਂਗੇ। ਤਾਂ ਪਹਿਲਾਂ ਪਾਲੀ ਸਹਿਜਪਾਲ ਤੇ ਉਹਨਾਂ ਨਾਲ ਜਿਹੜੇ ਸ਼ਹਿਰ ਦੇ ਤਮਾਮ ਹਿੰਦੂ ਸੰਗਠਨ ਅਤੇ ਸ਼ਹਿਰ ਦੇ ਤਮਾਮ ਉਹ ਸ਼ਖਸੀਅਤਾਂ ਜੋ ਕਿ ਆਪਣੇ ਆਪ ਦੇ ਵਿੱਚ ਇੱਕ ਰਸੂਖ ਰੱਖਦੇ ਨੇ, ਜਿਨ੍ਹਾਂ ਦਾ ਵਜੂਦ ਆ ਇਤਿਹਾਸ ਵਿੱਚ ਉਹ ਮੌਜੂਦ ਹੈ, ਚਾਹੇ ਥਾਪਰ ਪਰਿਵਾਰ ਤੋਂ ਮ- ਥਾਪਰ ਪਰਿਵਾਰ ਦੇ ਵੰਸ਼ਜ ਵੀ ਇੱਥੇ ਖੜੇ ਨੇ, ਤ੍ਰਿਭੁਵਨ ਥਾਪਰ ਜੀ। ਤੇ ਪਹਿਲਾਂ ਪਾਲੀ ਸਹਿਜਪਾਲ ਜੀ ਤੋਂ ਸ਼ੁਰੂ ਕਰਦੇ ਆ। ਲਲਕਾਰ Song ਕੱਢਿਆ, ਬੋਲ ਵੀ ਸੁਣੇ ਆ, ਹਿੰਦੂ ਸਮਾਜ ਉੱਤੇ ਕੱਢਿਆ, ਕੀ ਕਹਿਣਾ ਹੈ, ਕਿਉਂ ਇਹ Song ਕੱਢਣ ਦੀ ਲੋੜ ਪਈ?
ਜੀ ਜੀ। ਇਹ ਜੋ ਗੀਤ ਆ, ਸਾਡਾ ਹਿੰਦੂ ਸਮਾਜ ਨੂੰ ਸੰਗਠਿਤ ਕਰਨ ਲਈ ਇਹ ਗੀਤ ਜਿਹੜਾ ਇਹ ਗਾਇਆ ਗਿਆ, ਔਰ ਇਸ ਗੀਤ ਦੇ ਵਿੱਚ ਜਿਹੜੀਆਂ ਕਿ ਵੀ ਸਾਜ਼ਿਸ਼ਾਂ ਹਿੰਦੂ ਧਰਮ ਦੇ ਖਿਲਾਫ ਚੱਲਦੀਆਂ ਪਈਆਂ ਆ, ਉਹਨਾਂ ਦਾ ਪਰਦਾ ਜ਼ਾਹਰ ਕੀਤਾ ਔਰ ਆਪਣੇ ਸਮਾਜ ਨੂੰ ਸੰਗਠਿਤ ਕਰਨ ਦੇ ਲਈ, ਇਕਜੁੱਟ ਹੋਣ ਕਰਨ ਦੇ ਲਈ ਇਹ ਗੀਤ ਜਿਹੜਾ ਆ ਉਹ ਗਾਇਆ ਗਿਆ।
ਜੀ। ਸੋ ਇਸ ਇਸ Song ਦੇ ਵਿੱਚ ਧਰਮਾਂਤਰਨ ਵੀ ਦਿਖਾਇਆ ਗਿਆ, ਲਵ ਜਿਹਾਦ ਵੀ ਦਿਖਾਇਆ ਗਿਆ, ਪੰਜਾਬ ਦਾ ਜਿਹੜਾ ਪੰਜਾਬ ਦੇ ਵਿੱਚ ਜੋ ਵੀ ਹੋਇਆ ਉਹ ਵੀ ਦਿਖਾਇਆ ਗਿਆ ਜਦੋਂ ਚੁਰਾਸੀ ਵੇਲੇ ਦੀ ਗੱਲ ਕਰੀਏ, ਤੇ ਉਦੋਂ ਕਸ਼ਮੀਰ ਦਾ ਵੀ ਦਿਖਾਇਆ ਗਿਆ। ਤੇ ਇਹ ਜਿਹੜੇ ਪਲ ਦਿਖਾਏ ਗਏ ਆ, ਸਿਰਫ ਹਿੰਦੂ ਸਮਾਜ ਦੇ ਵਿੱਚ ਦਿਖਾਏ ਗਏ ਆ, ਇਹਦੇ ਵਿੱਚ ਕੀ ਹੋਰ ਵੀ ਜਿਨ੍ਹਾਂ ਨਾਲ ਗਿਆਨ ਧਰਮਾਂ ਦੇ ਵਿੱਚ ਜੋ ਹੋਇਆ, ਇਹ ਖਾਸ ਕਰਕੇ ਸਿਰਫ ਹਿੰਦੂ ਸਮਾਜ ਦੇ ਲਈ ਹੈ ਕਿ ਬਾਕੀ ਵੀ ਜਿਹੜੇ ਭਾਰਤ ਦੇ ਵਿੱਚ ਲੋਕ ਰਹਿਣ ਵਾਲੇ ਉਹਨਾਂ ਲਈ ਵੀ ਹੈ?
ਜੇਕਰ ਮੈਂ ਗੱਲ ਕਰਾਂ ਸਨਾਤਨ ਧਰਮ ਦੀ, ਹਿੰਦੂ ਸਮਾਜ ਦੀ ਗੱਲ ਕਰਾਂ, ਅਗਰ ਅਸੀਂ ਆਪਣਾ ਇਤਿਹਾਸ ਪਿੱਛੋਂ ਦੀ ਜਾ ਕੇ ਦੇਖੀਏ ਤਾਂ ਕਸ਼ਮੀਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਹਿੰਦੂਆਂ ਤੇ ਅੱਤਿਆਚਾਰ ਹੋਏ, ਕਿਸ ਤਰ੍ਹਾਂ ਕਾ ਹਿੰਦੂਆਂ ਨੂੰ ਮਾਰਿਆ, ਉੱਥੋਂ ਦੀ ਭਜਾਇਆ, ਹਿੰਦੂ ਬੱਚੀਆਂ ਦੇ ਨਾਲ ਕਿਸ ਤਰੀਕੇ ਦੇ ਨਾਲ ਰੇਪ ਹੋਇਆ। ਫਿਰ ਅਸੀਂ ਅਲੱਗ-ਅਲੱਗ ਜਗ੍ਹਾ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਦੀ ਵੀ ਗੱਲ ਕਰੀਏ, ਕਾਲੇ ਦੌਰ ਦੀ ਗੱਲ ਕਰੀਏ, ਜਿਹੜੇ ਕਿ ਨਿਰਦੋਸ਼ ਹਿੰਦੂ ਸੀ, ਉਹਨਾਂ ਦਾ ਕਿਸ ਤਰੀਕੇ ਦੇ ਨਾਲ ਕਤਲੇਆਮ ਹੋਇਆ, ਉਹਦਾ ਵੀ ਜ਼ਿਕਰ ਆ। ਫਿਰ ਧਰਮਾਂਤਰਨ ਦਾ ਜ਼ਿਕਰ ਆ, ਉਹਦੇ ਵਿੱਚ ਸਾਡੇ ਹਿੰਦੂ, ਸਿੱਖ, ਜਿਹਦੇ ਵਿੱਚ ਜੈਨ ਸਮਾਜ, ਸਾਡਾ ਬੌਧਿਸਟ ਸਮਾਜ, ਸਾਡੇ ਇਹਨਾਂ ਸਾਰਿਆਂ ਦਾ ਜਿਹੜਾ ਧਰਮਾਂਤਰਨ ਹੋ ਰਿਹਾ ਆ, ਉਹਦੀ ਵੀ ਇਸ ਗੀਤ ਦੇ ਵਿੱਚ ਗੱਲ ਰੱਖੀ ਗਈ ਆ ਕਿ ਕਿਸ ਤਰੀਕੇ ਦੇ ਨਾਲ ਹੋ ਰਿਹਾ। ਔਰ ਲਵ ਜਿਹਾਦ ਜਿਹੜਾ ਕਿ ਸ਼ੜਯੰਤਰ ਪੂਰੀ ਦੁਨੀਆ ਦੇ ਵਿੱਚ ਚੱਲਦਾ ਪਿਆ ਔਰ ਭਾਰਤ ਭੂਮੀ ਤੇ ਸਭ ਤੋਂ ਤੇਜ਼ੀ ਦੇ ਨਾਲ ਚੱਲਦਾ ਪਿਆ, ਉਹਦਾ ਵੀ ਉਜਾਗਰ ਕੀਤਾ ਜਾ ਰਿਹਾ। ਜਿਹੜੀਆਂ ਵੀ ਮੈਂ ਗੱਲਾਂ ਤੁਹਾਡੇ ਨਾਲ ਕਰਦਾ ਪਿਆ ਵਿਦ ਪ੍ਰੂਫ, ਜਿਹੜੇ ਵੀ ਗਾਣੇ ਦੇ ਵਿੱਚ ਪਾਤਰ ਨੇ, ਅਸੀਂ ਇੱਕ ਇੱਕ ਪਾਤਰ ਨੂੰ ਮਿਲੇ, ਮਿਲ ਕੇ ਫਿਰ ਇਸ ਗਾਣੇ ਨੂੰ ਬਣਾਇਆ, ਫਿਰ ਇਸ ਗਾਣੇ ਨੂੰ ਫਿਲਮਾਇਆ ਔਰ ਇਸ ਤਰੀਕੇ ਦੇ ਨਾਲ ਇਸ ਗਾਣੇ ਦੀ ਜਿਹੜੀ ਆ ਰਚਨਾ ਕਰਕੇ ਅੱਜ ਅਸੀਂ ਸਹਿਜਪਾਲ ਪ੍ਰੋਡਕਸ਼ਨ ਜਿਹੜੀ ਬਣਾਈ ਆ, ਉਹਦੇ ਉੱਤੇ ਇਸ ਗਾਣੇ ਨੂੰ ਰਿਲੀਜ਼ ਕੀਤਾ। ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਬੇਨਤੀ ਕਰਾਂਗਾ ਕਿ ਹਰ ਇੱਕ ਹਿੰਦੂ, ਹਰ ਇੱਕ ਸਨਾਤਨੀ ਇਸ ਗੀਤ ਨੂੰ ਜ਼ਰੂਰ ਦੇਖੇ, ਜ਼ਰੂਰ ਦੇਖੇ, ਕਿਉਂਕਿ ਇਹ ਜੋ ਕੁਝ ਸਾਡੇ ਸਮਾਜ ਦੇ ਵਿੱਚ ਹੋ ਰਿਹਾ, ਜਿਹੜੇ ਕਈ ਲੋਕ ਅਣਜਾਣ ਨੇ ਇਹ ਕੁਝ ਹੋ ਰਿਹਾ, ਉਹ ਦੇਖ ਕੇ ਉਹਨਾਂ ਨੂੰ ਪਤਾ ਲੱਗੇਗਾ ਕੀ ਕੁਝ ਹੁੰਦਾ ਪਿਆ ਔਰ ਹਿੰਦੂ ਸੰਗਠਿਤ ਹੋਣ, ਇਕੱਠੇ ਹੋਣ ਦੀ ਕੋਸ਼ਿਸ਼ ਕਰੇਗਾ।
ਬਿਲਕੁਲ। ਸੋ ਨਾਲ ਮਿਲ ਕੇ ਸੁਖਦੇਵ ਥਾਪਰ ਜੀ, ਭਗਤ ਸਿੰਘ, ਰਾਜਗੁਰੂ ਸੁਖਦੇਵ, ਸੁਖਦੇਵ ਜੀ ਦੇ ਥਾਪਰ ਜੀ ਦੇ ਵੰਸ਼ ਜਿਹੜੇ ਅੱਗੇ ਤਰੁਣ ਥਾਪਰ ਜੀ ਖੜੇ ਆ। ਥਾਪਰ ਸਾਹਿਬ, ਕਾਲਾ ਦੌਰ ਆਇਆ, ਹਰ ਇੱਕ ਪਾਸੇ ਆਇਆ, ਹਰ ਇੱਕ ਸਮਾਜ ਦੇ ਵਿੱਚ ਵੀ ਆਇਆ, ਹਿੰਦੂ ਸਮਾਜ ਉੱਤੇ ਗਾਣਾ ਕੱਢਿਆ ਗਿਆ, ਬਹੁਤ ਵਧੀਆ ਆਇਆ। ਧਰਮਾਂਤਰਨ ਵੀ ਜਿਹੜਾ ਰੋਕਣ ਦੀ ਸਾਰੇ ਪਾਸੇ ਉਹ ਗੱਲਾਂ ਕੀਤੀਆਂ, ਕਿਉਂਕਿ ਕਿਸੇ ਪਾਸੇ ਲਾਲਚ ਦੇ ਕੇ, ਕਿਸੇ ਪਾਸੇ ਬਰਗਲਾ ਕੇ ਜਾਂ ਆਪਣੀ ਗਾਥਾ ਸੁਣਾ ਕੇ ਧਰਮਾਂਤਰਨ ਨੂੰ ਜਿਹੜਾ ਵੱਧ ਤੋਂ ਵੱਧ ਵਧਾਵਾ ਦਿੱਤਾ ਜਾ ਰਿਹਾ। ਲਵ ਜਿਹਾਦ ਦੇ ਉੱਤੇ ਵੀ ਦੇਖਣ ਨੂੰ ਮਿਲਦਾ ਹੈ ਕਿ ਹਿੰਦੂ ਸਮਾਜ ਦੀਆਂ ਕੁੜੀਆਂ ਨੂੰ ਬਰਗਲਾ ਕੇ ਲੈ ਕੇ ਜਾ ਕੇ ਬਾਅਦ ਚੋਂ ਫਿਰ ਉਹਨਾਂ ਦੀ ਕਈ ਵਾਰ ਟੈਚੀਆਂ ਵਿੱਚੋਂ ਲਾਸ਼ਾਂ ਵੀ ਮਿਲੀਆਂ। ਸੌਂਗ ਦਾ ਕੀ ਤੁਹਾਨੂੰ ਖਾਸ ਲੱਗਾ?
ਦੇਖੋ, ਪਹਿਲਾਂ ਪਹਿਲਾਂ ਤਾਂ ਪਾਲੀ ਸਹਿਜਪਾਲ ਤੇ ਉਹਨਾਂ ਦੀ ਟੀਮ ਨੂੰ ਬਹੁਤ-ਬਹੁਤ ਵਧਾਈ, ਕਿਉਂਕਿ ਉਹਨਾਂ ਨੇ ਇੱਕ ਸਨਾਤਨ ਸਮਾਜ ਨੂੰ ਜਗਾਉਣ ਦਾ ਕੰਮ ਕੀਤਾ। ਇਸ ਗੀਤ ਰਾਹੀਂ ਇੱਕ ਸੰਦੇਸ਼ ਉਹਨਾਂ ਨੇ ਸਮਾਜ ਨੂੰ ਦਿੱਤਾ ਕਿ ਜਿਹੜਾ ਇੱਕ ਧਰਮ ਪਰਿਵਰਤਨ ਹੋ ਰਿਹਾ ਜਾਂ ਜੋ ਪੁਰਾਣੇ ਟਾਈਮ ਦੇ ਵਿੱਚ ਹਿੰਦੂਆਂ ਨੂੰ ਕੱਢ-ਕੱਢ ਬੱਸਾਂ ਦੇ ਵਿੱਚੋਂ ਮਾਰਿਆ ਗਿਆ, ਉਹ ਅੱਜ ਦੀ ਜਿਹੜੀ ਜਨਰੇਸ਼ਨ ਹੈ ਉਹਨਾਂ ਨੂੰ ਇਸ ਬਾਰੇ ਨੌਲੇਜ ਨਹੀਂ ਹੈਗੀ। ਅੱਜ ਕੱਲ੍ਹ ਹਰ ਬੰਦੇ ਦੇ ਹੱਥ 'ਚ ਫੋਨ ਹੈ, ਕਿਤਾਬ ਘੱਟ ਲੋਕੀ ਫੋਨ ਦੇਖਦੇ ਆ। ਫੋਨ ਦੇ ਰਾਹੀਂ ਉਹਨਾਂ ਨੂੰ ਇਸ ਗੀਤ ਦੇ ਰਾਹੀਂ ਇੱਕ ਸੰਦੇਸ਼ ਜਾਂਦਾ ਕਿ ਆਪਣੇ ਧਰਮ ਲਈ ਡਟ ਕੇ ਖੜੋ, ਆਪਣੇ ਧਰਮ ਲਈ ਕੰਮ ਕਰੋ, ਆਪਣੇ ਧਰਮ ਲਈ ਸਹਿਯੋਗ ਕਰੋ ਹਰ ਤਨ ਮਨ ਧਨ ਦੇ ਨਾਲ। ਤੇ ਮੇਰੀ ਇਹੀ ਸਾਰੇ ਲੋਕਾਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਅਪੀਲ ਹੈ ਕਿ ਵੱਧ ਚੜ੍ਹ ਕੇ ਇਸ ਗਾਣੇ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ।
ਕੀ ਇਸ ਗਾਣੇ ਵਿੱਚ ਤੁਹਾਨੂੰ ਕੋਈ ਛੋਟੀ ਜਿਹੀ ਕਮੀ ਲੱਗੀ, ਜਿੱਦਾਂ ਕਿ ਭਗਤ ਸਿੰਘ, ਰਾਜਗੁਰੂ, ਸੁਖਦੇਵ ਤਿੰਨੋਂ ਨੇ ਦੇ ਇੱਕ ਇੱਕ
ਦੇਖੋ, ਉਹ ਮੇਰੀ ਮੇਰੀ ਇੱਕ ਬੇਨਤੀ ਸੁਣੋ, ਉਹ ਜਿਹੜਾ ਮੈਟਰ ਹੈਗਾ ਉਹ ਅਲੱਗ ਹੈ। ਇਹ ਇਸ ਟਾਈਮ ਜਿਹੜਾ ਅਸੀਂ ਇਕੱਠੇ ਹੋਏ ਹਾਂ, ਸਨਾਤਨ ਧਰਮ ਲਈ ਇਕੱਠੇ ਹੋਏ ਹਾਂ। ਅਸੀਂ ਆਪਣੇ ਸਨਾਤਨ ਧਰਮ ਨੂੰ ਇੱਕ ਮੁੱਠ ਕਰਨਾ ਚਾਹੁੰਦੇ ਹਾਂ। ਜਿਹੜੇ ਸੰਗਠਨ ਅਲੱਗ-ਅਲੱਗ ਚੱਲਦੇ ਆ, ਅਸੀਂ ਕਹਿੰਦੇ ਇੱਕ ਪਲੇਟਫਾਰਮ ਦੇ ਥੱਲੇ ਆਓ। ਤੇ ਜਿਹੜਾ ਅੱਜ ਕੱਲ੍ਹ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਜਿਹੜਾ ਲੋਕ ਧਰਮ ਪਰਿਵਰਤਨ ਕਰ ਰਹੇ ਆ, ਲੋਕਾਂ ਨੂੰ ਲਾਲਚ ਦਿੱਤਾ ਜਾ ਰਿਹਾ, ਉਹ ਸਨਾਤਨ ਧਰਮ ਛੱਡ ਕੇ ਹੋਰ ਧਰਮਾਂ ਨੂੰ ਅਪਣਾ ਰਹੇ, ਅਸੀਂ ਉਹਨਾਂ ਨੂੰ ਵਾਪਸ ਆਪਣੇ ਧਰਮ ਸਨਾਤਨ ਧਰਮ ਦੇ ਵਿੱਚ ਲੈ ਕੇ ਆਉਣਾ। ਸਾਡਾ ਮੋਟਿਵ ਸਾਰਿਆਂ ਦਾ ਇੱਕੋ ਹੀ ਹੈ। ਸਾਰੀ ਟੀਮਾਂ ਅਲੱਗ-ਅਲੱਗ ਕੰਮ ਕਰ ਰਹੀਆਂ। ਮੈਂ ਪਾਲੀ ਸਹਿਜਪਾਲ ਨੂੰ ਸਾਲੀ ਸਹਿ- ਸਹਿਜਪਾਲ ਸਹਿਜਪਾਲ ਪ੍ਰੋਡਕਸ਼ਨ ਨੂੰ ਬਹੁਤ-ਬਹੁਤ ਵਧਾਈ ਦਿੰਦਾ।
ਇੱਕ ਝੰਡਾ ਕਰਨਾ।
ਪਾਲੀ ਜੀ ਨੇ ਅੱਗੇ ਵੀ ਗਾ- ਅ, ਗੀਤ ਗਾਇਆ ਹਿੰਦੂ ਜਾਗੋ, ਉਹ ਵੀ ਬੜਾ ਅਸੀਂ ਪ੍ਰ- ਅ, ਪ੍ਰਚਾਰ ਕੀਤਾ ਉਹਦਾ, ਬਹੁਤ ਫੇਮਸ ਹੋਇਆ, ਦੂਰ ਦੂਰ ਤੱਕ ਗਿਆ। ਅਸੀਂ ਚਾਹਾਂਗੇ ਇਹਨਾਂ ਦਾ ਤਨ ਮਨ ਧਨ ਦੇ ਨਾਲ ਅਸੀਂ ਸਾਰੇ ਹੀ ਸਪੋਰਟ ਕਰਾਂਗੇ, ਇੱਦਾਂ ਹੀ ਅੱਗੇ ਗੀਤ ਕੱਢਦੇ ਕੱਢਦੇ ਰਹਿਣ।
ਪ੍ਰਯਾਸ ਹੈ ਵੀ ਜਾਗ ਹਿੰਦੂਆ ਜਾਗ ਵੀ ਹੁਣ
ਬਿਲਕੁਲ, ਸਨਾਤਨ ਧਰਮ ਇੱਕ ਇੱਦਾਂ ਦਾ ਪੇੜ ਆ ਜਿਹਦੀਆਂ ਅਲੱਗ-ਅਲੱਗ ਸ਼ਾਖਾਵਾਂ ਆ। ਗੱਲ ਕਰੀਏ ਸਨਾਤਨ ਧਰਮ ਦੀ ਤਾਂ ਪਹਿਲਾਂ ਮੁਗਲ ਰਾਜ ਆਇਆ, ਜਿਨ੍ਹਾਂ ਨੇ ਸਾਡੇ ਜ਼ਬਰਦਸਤੀ ਧਰਮਾਂਤਰਨ ਕਰਾਏ, ਮੁਗਲ ਮੁਸਲਮਾਨ ਬਣਾਏ ਗਏ। ਫਿਰ ਬੇਸ਼ੱਕ ਸਾਡੇ ਹੀ ਇੱਕ ਸਾਡੇ ਹੀ ਇੱਕ ਧਰਮ ਦਾ ਇੱਕ ਅੰਸ਼ ਜਿਹੜਾ ਕਿ ਇਸ ਟਾਈਮ ਜੇ ਹੈ ਤਾਂ ਬੇਸ਼ੱਕ ਚੰਦ ਮਾਤਰਾ ਦੇ ਵਿੱਚ, ਪਰ ਮਾਣ ਵਾਲੀ ਗੱਲ ਆ ਕਿ ਵਰਲਡ ਦੇਸ਼ਾਂ ਵਿਦੇਸ਼ਾਂ ਤੇ ਇੱਦਾਂ ਦੀ ਕਿਹੜੀ ਧਰਤੀ ਹੈ ਜਿੱਥੇ ਸਿੱਖ ਸਮਾਜ ਨੇ ਸਾਡਾ ਝੰਡੇ ਨਹੀਂ ਗੱਡੇ। ਪਰ ਸਾਡੇ ਜਿਹੜੇ ਧਰਮਾਂਤਰਨ ਹੋ ਰਿਹਾ, ਜਿਹੜਾ ਸਾਡਾ ਇਸ ਟਾਈਮ ਜਿਹੜਾ ਲਵ ਜਿਹਾਦ ਹੋ ਰਿਹਾ, ਇਹ ਕਿਤੇ ਨਾ ਕਿਤੇ ਸਾਡੇ ਹਿੰਦੂ ਸਿੱਖ ਧਰਮ ਪਰਿਵਾਰਾਂ ਦੇ ਵਿੱਚ ਜਿਹੜਾ ਕਿ ਇਸ ਟਾਈਮ ਸਾਨੂੰ ਇੱਕ ਵੱਡੀ ਘਾਟ ਲਾ ਰਿਹਾ। ਪਹਿਲਾਂ ਕਹਿੰਦੇ ਸੀਗੇ ਕਿ ਛੁਰੀਆਂ ਦੇ ਨਾਲ, ਗੰਡਾਸਿਆਂ ਦੇ ਨਾਲ ਕਰਵਾਇਆ, ਤੇ ਹੁਣ ਪਿਆਰ ਦੇ ਵਿੱਚ ਫਸਾ ਕੇ ਜਾਂ ਧੱਕੇ ਨਾਲ ਬਰਗਲਾ ਕੇ ਹੁਣ ਸਾਡੇ ਧਰਮ ਨੂੰ ਢਾਹ ਲਾਈ ਜਾ ਰਹੀ ਹੈ। ਉਹਨੂੰ ਲੈ ਕੇ ਪਾਲੀ ਸਹਿਜਪਾਲ ਜਿਹੜੀ ਸਹਿਜਪਾਲ ਪ੍ਰੋਡਕਸ਼ਨ ਵੱਲੋਂ ਇੱਕ ਗੀਤ ਜਿਹੜਾ ਗਾਇਆ ਗਿਆ, ਉਹਨੂੰ ਲੈ ਕੇ ਗੱਲ ਕਰਦੇ ਹਾਂ। ਅਰਜੀਵ ਟੰਡਨ ਸਾਡੇ ਨਾਲ, ਜੋ ਕਿ ਇੱਥੇ ਟੰਡਨ ਸਾਹਿਬ ਨੂੰ ਬੁਲਾਇਆ ਯਾਰ ਮਾੜਾ ਇੱਕ ਮਿੰਟ। ਅਰਜੀਵ ਟੰਡਨ ਜੋ ਕਿ ਸ਼ਿਵ ਸੈਨਾ ਪੰਜਾਬ ਦੇ ਚੇਅਰਮੈਨ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਟੰਡਨ ਸਾਹਿਬ, ਪਾਲੀ ਸਹਿਜਪਾਲ ਵਿਸ਼ਵ ਹਿੰਦੂ ਪਰਿਸ਼ਦ ਤੇ ਤੁਸੀਂ ਸ਼ਿਵ ਸੈਨਾ ਤੋਂ, ਅੱਜ ਇੱਕ Song Tandon ਸਾਹਿਬ ਵੱਲੋਂ ਫਿਲਮਾਇਆ ਗਿਆ ਹੈ ਜਿਹੜਾ ਇਹ
ਪਾਲੀ ਜੀ ਤੋਂ ਫਰਮਾਇਆ ਗਿਆ, ਉਹਨਾਂ ਦਾ ਇੱਕ ਪ੍ਰਯਾਸ ਹੈ ਵੀ ਜਾਗ ਹਿੰਦੂਆ ਜਾਗ ਵੀ ਹੁਣ ਜਾਗੋ ਆਈ ਹੈ। ਪ੍ਰਯਾਸ ਹੈ ਉਹ ਲਲਕਾਰ ਦੇ ਥਰੂ ਕਹਿਣ ਦਾ ਦਾ ਪ੍ਰਯਾਸ ਕੀਤਾ ਪਾਲੀ ਜੀ ਨੇ। ਦੇਖੋ ਹਿੰਦੂ ਕਿੰਨਾ ਜਾਗਦਾ, ਸੁੱਤਾ ਪਿਆ ਨਾ ਪੰਜਾਬ ਦਾ ਹਿੰਦੂ ਤਾਂ, ਜਿੱਥੇ ਸਾਰਾ ਦੇਸ਼ ਦਾ ਹਿੰਦੂ ਜਾਗਿਆ ਹੋਇਆ ਉੱਥੇ ਪੰਜਾਬ ਦਾ ਹਿੰਦੂ ਅਸੀਂ ਕਹਾਂਗੇ ਸੁੱਤਾ ਪਿਆ। ਸਾਡੇ ਨਾਲ ਇੱਥੇ ਚੌਥੇ ਦਰਜੇ ਦਾ ਵਿਵਹਾਰ ਕੀਤਾ ਜਾ ਰਿਹਾ। ਇੱਕ ਪ੍ਰਯਾਸ ਕੀਤਾ ਲਲ ਪਾਲੀ ਜੀ ਨੇ ਲਲਕਾਰ ਦੇ ਥਰੂ ਵੀ ਸ਼ਾਇਦ ਪੰਜਾਬ ਦਾ ਹਿੰਦੂ ਜਾਗ ਕੇ ਆਪਣਾ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਹੱਕ ਮੰਗਣ ਲੱਗ ਜੇ।
ਜੀ, ਪਰ ਜਿਹੜਾ ਹਿੰਦੂ ਤਾਂ ਕਿਤੇ ਨਾ ਕਿਤੇ ਸਿਰਫ ਇਸ ਟਾਈਮ ਭਾਈਚਾਰੇ ਦੇ ਵਿੱਚ ਹੀ ਰਹਿ ਜਾਂਦਾ, ਧਰਮਾਂਤਰਨ ਉੱਤੇ ਵੀ ਕੋਈ ਹਿੰਦੂ ਨਹੀਂ ਜਾਗ ਰਿਹਾ, ਨਾ ਤਾਂ ਕੋਈ ਲਵ ਜਿਹਾਦ ਉੱਤੇ ਜਾਗਦਾ, ਫਿਰ ਉੱਥੇ ਝੰਡੇ ਅਲੱਗ-ਅਲੱਗ ਹੋ ਜਾਂਦੇ ਆ।
ਮੈਂ ਤਾਂ ਜਿਹੜੀ ਗੱਲ ਕਿਹਾ, ਸਾਡੇ ਤਾਂ ਸਾਡੇ ਤਾਂ ਮੈਂ ਸਮਝਦਾ ਸਾਡੇ ਤਾਂ ਹਿੰਦੂ ਸਮਾਜ ਦੇ ਲੋਕ ਸਿਰਫ ਮੰਦਰ ਜਗਰਾਤੇ ਜਾ ਕੇ ਤਾਲੀਆਂ ਮਾਰਨ ਰਹਿ ਗਏ ਆ। ਸਾਡੇ ਜਿਹੜਾ ਮਾਰਗਦਰਸ਼ਕ ਵੀ ਨੇ, ਜਿਹੜੇ ਸਾਡੇ ਮਾਰਗਦਰਸ਼ਕ ਵੀ ਸਾਨੂੰ ਕਰਦੇ ਨੇ, ਉਹ ਵੀ ਸਾਡੇ ਧਰਮ ਸਮਾਜ ਦੇ ਲੋਕਾਂ ਨੂੰ ਹੀ ਸਿਖਾ ਰਹੇ ਨੇ ਤਾਲੀਆਂ, ਰਾਧੇ ਰਾਧੇ ਕਰੀ ਚਲੋ, ਤਾਲੀਆਂ ਮਾਰੀ ਚੱਲੋ। ਜਦ ਕਿ ਕਿਸ਼ਨ ਜੀ ਦਾ ਕਹਿਣਾ ਕੀ ਸੀਗਾ ਵੀ ਦੁਸ਼ਟਾਂ ਦਾ ਨਾਸ਼ ਕਰਨਾ, ਜਿਹੜਾ ਧਰਮੀ ਹੈ ਉਹਦਾ ਨਾਸ਼ ਕਰਨਾ।
ਜੀ।
ਕਿਆ ਇਸ ਪ੍ਰਯਾਸ ਸਾਡੇ ਸੰਤ ਸਮਾਜ ਵੱਲੋਂ ਕੀਤਾ ਜਾ ਰਿਹਾ? ਕਿਆ ਸਾਨੂੰ ਇਹ ਪਾਠ ਪੜ੍ਹਾਇਆ ਜਾ ਰਿਹਾ? ਸਾਨੂੰ ਤਾਂ ਉਲਟਾ ਨੱਚਣ ਗਾਣ ਤੇ ਲਾਤਾ, ਜਦ ਕਿ ਸਾਡੇ ਸਾਰੇ ਦੇਵੀ ਦੇਵਤਿਆਂ ਨੇ ਨਾ ਜਦੋਂ ਲੋੜ ਪਈ ਦੁਸ਼ਟਾਂ ਦਾ ਨਾਸ਼ ਕਰਨਾ ਸੀ ਨਾ, ਹੱਥਾਂ 'ਚ ਹਥਿਆਰ ਚੱਕੇ ਸੀਗੇ। ਤੇ ਸਾਡੇ ਤਾਂ ਹਿੰਦੂ ਤੇ ਸਮਾਜ ਦੇ ਘਰਾਂ ਦੇ ਵਿੱਚ ਹਥਿਆਰ ਤੱਕ ਨਹੀਂ ਹੋਣੇ, ਚਾਕੂ ਤੱਕ ਨਹੀਂ ਹੋਣੇ, ਕਿਰਪਾਨ ਤੱਕ ਨਹੀਂ ਹੋਣੀ।
ਇੱਕ ਮੁਹਿੰਮ ਤੁਹਾਡੇ ਵੱਲੋਂ ਵੀ ਸ਼ੁਰੂ ਕੀਤੀ ਸੀ, ਜਗਰਾਤਿਆਂ ਵਿੱਚ ਕਿਸੇ ਵੀ ਗੈਰ ਧਰਮੀ ਬੰਦੇ ਨੂੰ ਜਾਗਰਣ ਨਹੀਂ ਕਰਨ ਦੇਣਾ, ਮੁਹਿੰਮ ਕਿਤੇ ਨਾ ਕਿਤੇ ਉੱਥੇ ਹੀ ਠੱਪ ਹੋ ਗਈ, ਬਾਅਦ ਚੋਂ ਫਿਰ ਤੁਹਾਨੂੰ ਕਈ ਜਗ੍ਹਾ ਤੇ ਆਇਆ।
ਪ੍ਰਯਾਸ ਦੇਖੋ, ਇਹ ਨਹੀਂ ਗੱਲ ਹੁੰਦੀ, ਪ੍ਰਯਾਸ ਚੱਲਦਾ ਹੁੰਦਾ। ਸਮਾਜ ਬੜਾ ਵੱਡਾ ਨਾ, ਤੇ ਕੁਰੀਤੀਆਂ ਬੜੇ ਸਮੇਂ ਦੀਆਂ ਕੁਰੀਤੀਆਂ, ਇਹ ਨਹੀਂ ਵੀ ਸਾਲ ਦੋ ਸਾਲ ਦੀਆਂ। ਸਾਡਾ ਧਰਮ ਇਹ ਨਹੀਂ ਹੈ ਵੀ ਸੌ ਸਾਲ ਪੁਰਾਣਾ, ਦੋ ਸੌ ਸਾਲ ਪੁਰਾਣਾ, ਤਿੰਨ ਸੌ ਸਾਲ ਪੁਰਾਣਾ, ਨਾ, ਲੱਖਾਂ ਸਾਲ ਪੁਰਾਣਾ ਸਾਡਾ ਧਰਮ ਹੈ। ਕੁਰੀਤੀਆਂ ਫੈਲਦੀ ਫੈਲਦੀ ਗਈਆਂ ਨਾ, ਲੋਕਾਂ ਨੇ ਉਦੋਂ ਰੋਕਿਆ ਨਹੀਂ। ਲੋਕਾਂ ਨੇ ਕਿਹਾ ਚਲੋ ਛੱਡੋ, ਚਲੋ ਛੱਡੋ, ਆਪਣਾ ਹੀ ਹੈ, ਸਮਝਾ ਲਾਂਗੇ, ਕਰ ਲਾਂਗੇ। ਅੱਜ ਲੋਕਾਂ ਨੇ ਟੋਕਣਾ ਸ਼ੁਰੂ ਕੀਤਾ, ਜਿਵੇਂ ਸ਼੍ਰੀ ਹਿੰਦੂ ਜੀ ਨੇ ਇਹ ਵੀ ਬੜਾ ਪ੍ਰਯਾਸ ਕਰਦੇ ਨੇ ਵੀ ਕਿੱਥੇ ਵੀ ਸ਼ੋਭਾ ਯਾਤਰਾ 'ਚ ਕੋਈ ਝਾਕੀ ਬਣਾਉਂਦਾ ਹਿੰਦੂ ਦੇਵੀ ਦੇਵਤੇ ਦੀ, ਇਹ ਰੋਕਣ ਦਾ ਪ੍ਰਯਾਸ ਕਰਦੇ ਨੇ। ਇੱਕ ਪ੍ਰਯਾਸ ਹੈ ਨਾ, ਪ੍ਰਯਾਸ ਸ਼ੁਰੂ ਹੁੰਦਾ ਤੇ ਖਤਮ ਹੋਣ ਨੂੰ ਟਾਈਮ ਤਾਂ ਲੱਗਦਾ ਨਾ, ਪ੍ਰਯਾਸ ਹੋਣਾ ਚਾਹੀਦਾ।
ਬਿਲਕੁਲ। ਦੁੱਖ ਆਂਦਾ ਕਹਿੰਦੇ ਆ ਘੋੜੇ ਤੇ ਚੜ੍ਹ ਗਏ ਆ, ਜਾਂਦਾ ਹੌਲੀ ਹੌਲੀ ਆ।
ਜਾਂਦਾ ਹੌਲੀ ਹੌਲੀ ਹੈ, ਬਿਲਕੁਲ
ਸੋ ਇਹ ਘੋੜਾ ਦੌੜੇਗਾ ਕਿ ਇਹ ਵੀ ਰੁਕਿਆ ਹੀ ਅਜੇ?
ਬਿਲਕੁਲ ਦੌੜੇਗਾ, ਦੌੜੇਗਾ। ਫਿਰ ਕਹਿ ਰਿਹਾ ਵੀ ਪਾਲੀ ਦਾ ਪ੍ਰਯਾਸ ਆ ਵੀ ਪੰਜਾਬ ਦੇ ਹਿੰਦੂ ਨੂੰ ਜਗਾਉਣਾ, ਜਾਗ ਹਿੰਦੂਆ ਜਾਗ ਵੀ ਹੁਣ ਜਾਗੋ ਆਈ ਹੈ। ਤੁਸੀਂ ਉੱਥੇ ਹੀ ਲਾ ਲਓ ਨਾ, ਸਭ ਪੰਜਾਬ ਸਰਕਾਰ ਦੁਆਰਾ ਸਾਰੇ ਧਰਮਾਂ ਦੇ ਤਿਉਹਾਰ ਰਾਜੀ ਸਤਰ ਤੇ ਮਨਾਏ ਜਾਂਦੇ ਆ, ਸਿਰਫ ਹਿੰਦੂ ਸਮਾਜ ਨੂੰ ਛੱਡ ਕੇ। ਹੁਣ ਇੱਕ ਗੱਲ ਨਵੀਂ ਉੱਠੀ ਹੈ, ਹਿੰਦੂ ਸਮਾਜ ਨੇ ਗੱਲ ਕੀਤੀ ਵੀ ਮਹਾਸ਼ਿਵਰਾਤਰੀ ਦਾ ਤਿਉਹਾਰ ਵੀ ਸਰਕਾਰ ਰਾਜ ਸਤਰ ਤੇ ਮਨਾਵੇ। ਹੁਣ ਦੇਖਦੇ ਹਾਂ ਸਰਕਾਰ ਮਨਾਉਂਦੀ ਜਾਂ ਨਹੀਂ ਮਨਾਉਂਦੀ। ਉਹਨਾਂ ਦੀ ਨਜ਼ਰ ਦੇ ਵਿੱਚ ਪੰਜਾਬ ਦੇ ਵਿੱਚ ਹਿੰਦੂ ਸਮਾਜ ਦੀ ਕੋਈ ਅਹਿਮੀਅਤ ਹੈ ਜਾਂ ਨਹੀਂ ਹੈ। ਵੀ ਸ਼੍ਰੀ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਸ਼ੋਭਾ ਯਾਤਰਾ ਨਿਕਲਦੀ ਹੈ, ਹਰ ਸ਼ਹਿਰ ਦਾ ਡਿਪਟੀ ਕਮਿਸ਼ਨਰ, ਐਸਐਸਪੀ ਉਹਦਾ ਸਵਾਗਤ ਗੱਜ ਵੱਜ ਕੇ ਕਰਦਾ, ਸਲਾਮੀ ਦਿੰਦਾ।
ਜੀ
ਅਸੀਂ ਵੀ ਕੀ ਕਿਹਾ ਵਾ ਵੀ ਮਹਾਸ਼ਿਵਰਾਤਰੀ ਦਾ ਤਿਉਹਾਰ ਪੰਜਾਬ ਦੇ ਵਿੱਚ ਹਰ ਜਗ੍ਹਾ ਮਨਾਇਆ ਜਾਂਦਾ ਤੇ ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਭਗਵਾਨ ਭੋਲੇਨਾਥ ਦੀ ਸ਼ੋਭਾ ਯਾਤਰਾ ਨਿਕਲਦੀ ਹੈ।
ਜੀ
ਦੇਖਦੇ ਹਾਂ ਵੀ ਸਰਕਾਰ ਦੁਆਰਾ ਉਹਨਾਂ ਦਾ ਸਵਾਗਤ, ਡਿਪਟੀ ਕਮਿਸ਼ਨਰ ਦੁਆਰਾ, ਜ਼ਿਲ੍ਹਾ ਪੁਲਿਸ ਪ੍ਰਮੁੱਖ ਦੁਆਰਾ ਉਹਨਾਂ ਦਾ ਸਵਾਗਤ ਗੱਜ ਵੱਜ ਕੇ ਕੀਤਾ ਜਾਂਦਾ ਜਾਂ ਨਹੀਂ ਕੀਤਾ ਜਾਂਦਾ।
ਜੀ
ਇੱਥੇ ਪਤਾ ਲੱਗ ਜੂਗਾ ਵੀ ਸਾਡੇ ਸਾਡੀ ਸੁਣਵਾਈ ਪੰਜਾਬ 'ਚ ਹੈ ਜਾਂ ਨਹੀਂ ਹੈ। ਇੱਥੋਂ ਪਤਾ ਲੱਗ ਜੂਗਾ ਪਾਲੀ ਜੀ ਦਾ ਜਿਹੜਾ ਰਾਹ ਹੈ ਬਿਲਕੁਲ ਠੀਕ ਚੱਲ ਰਿਹਾ ਵੀ ਹਿੰਦੂਆਂ ਨੂੰ ਜਗਾਉਣ ਦਾ, ਵੀ ਜਾਗ ਹਿੰਦੂਆ ਜਾਗ ਵੀ ਹੁਣ ਲਲਕਾਰ ਆਈ ਹੈ, ਵੀ ਲਲਕਾਰ ਆਈ ਹੈ, ਹੁਣ ਤੂੰ ਜਾਗਣਾ ਪੈਣਾ ਤੈਨੂੰ।
ਬਿਲਕੁਲ, ਹਰ ਇੱਕ ਨੂੰ ਜਾਗਣਾ ਵੀ ਚਾਹੀਦਾ, ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਕੁਝ ਸ਼ਬਦ ਨੇ, ਕਹਿੰਦੇ ਧਰਮ ਬਿਨਾਂ ਨਾ ਰਾਜ ਚੱਲੇ ਹੈ ਤੇ ਰਾਜ ਬਿਨਾਂ ਸਭ ਦਲੇ ਮਲੇ ਹੈ। ਸੋ ਜਿਸ ਦਾ ਰਾਜ ਆ ਉਹ ਫਿਰ ਚਲਾਉਣਾ ਵੀ ਉਹਨੂੰ ਆਉਣਾ ਚਾਹੀਦਾ ਹੈ, ਕਿਉਂਕਿ ਸਨਾਤਨ ਦਾ ਇੱਕ ਜਿਹੜਾ ਹਿੰਦੁਸਤਾਨ ਭਾਰਤ, ਜਿਹਨੂੰ ਸਨਾਤਨ ਦੀ ਜੜ੍ਹ ਜਿੱਥੋਂ ਜੁਗਾ ਜੁਗਾਂ ਤੇ ਚੱਲੀ ਸੀ, ਜਿਹਦੇ ਸਾਡਾ ਕਾਬੁਲ ਕੰਧਾਰ ਤੋਂ ਵੀ ਅੱਗੇ ਸਾਡੇ ਰਾਜ ਸੀ, ਤੇ ਜੇ ਦੁਨੀਆ ਦੇ ਕਿਸੇ ਵੀ ਕੋਨੇ ਦੀ ਗੱਲ ਕਰੀਏ ਉੱਥੋਂ ਭੋਲੇਨਾਥ ਦੇ ਪਵਿੱਤਰ ਸ਼ਿਵਲਿੰਗ ਦੀ ਕਿਤੇ ਨਾ ਕਿਤੇ ਉਪਸਥਿਤੀ ਨਜ਼ਰ ਆਉਂਦੀ ਆ। ਤੇ ਪਰ ਕਿਤੇ ਨਾ ਕਿਤੇ ਦੁਨੀਆ ਮੰਨਣ ਨੂੰ ਵੀ ਤਿਆਰ ਨਹੀਂ ਹੁੰਦੀ, ਕਿਉਂਕਿ ਕਹਿ ਦਿੰਦੇ ਆ ਜੀ ਸਾਡਾ ਧਰਮ ਪੁਰਾਣਾ ਜਾਂ ਸਾਡਾ ਧਰਮ ਪੁਰਾਣਾ, ਪਰ ਅਸੀਂ ਕਿਸੇ ਤੇ ਡਿਬੇਟ ਨਹੀਂ ਕਰਦੇ। ਪਰ ਜਿਸ ਵੀ ਧਰਮ 'ਚ ਆ ਉਹਦੀ ਰੱਖਿਆ ਕਰਨ ਲਈ ਹਰੇਕ ਨੂੰ ਤਤਪਰ ਰਹਿਣਾ ਚਾਹੀਦਾ। Song ਵਿੱਚ ਤੁਸੀਂ ਵੀ ਤੁਸੀਂ ਵੀ ਰੋਲ ਦਿੱਤਾ ਜੀ Song ਵਿੱਚ, ਕੀ ਕੀ ਲੱਗਾ ਵਧੀਆ ਇਸ Song ਦੇ ਵਿੱਚ ਰੋਲ ਦੇਣਾ, ਕੀ ਕੀ ਨਜ਼ਰ ਆਇਆ?
जी। हाँ जी, हाँ जी। मैं यही कहूँगी भी ये गाना बहुत अच्छा था और मैं बहुत खुशनसीब हूँ कि ये गाना मेरे पर फ़िल्माया गया है।
ਜੀ
इसके अंदर यही दिखाया गया है भी जैसे एक हिंदू लड़की है, मुसलमान लड़के से प्यार कर लेती है।
ਜੀ
ये गलत है, नहीं करना चाहिए भी किसी मुसलमान लड़के से प्यार नहीं करना चाहिए। वो क्या करते हैं, हम हिंदुओं के साथ क्या करते हैं, प्यार का नाटक करते हैं, फिर हमारी इज्जत लूटते हैं। फिर बाद में इसमें दिखाया गया कि मेरे से प्यार का नाटक करके बाद में मेरे भाई को मार भी दिया उन्होंने। ये चीज़ बहुत गलत है। और एक चीज़ ये देखी है भाई, जब मुसलमान लोगों में कोई बात होती है तो चार मुसलमान इकट्ठे हो जाते हैं, करते करते दर्जन इकट्ठे हो जाते हैं, पूरी कौम उनकी इकट्ठी हो जाती है।
ਜੀ
पर हमारे हिंदुओं में ये चीज़ देखी गई है, अगर हमारे हिंदुओं में किसी हमारे भाई को कोई मार भी देना तो जल्दी से हिंदुओं में एकता नहीं होती।
ਜੀ ਤੁਹਾਡੀ ਗੱਲ ਕੱਟਦਾ ਮੈਂ, ਤੁਸੀਂ ਕਹਿੰਦੇ ਸੀ ਮੁਸਲਮਾਨਾਂ ਨਾਲ ਪਿਆਰ ਨਹੀਂ ਕਰਨਾ ਚਾਹੀਦਾ, ਬਹੁਤ ਵਧੀਆ ਗੱਲ ਆ। ਸਿਖਾਣਾ ਨਹੀਂ ਕਰਨਾ ਚਾਹੀਦਾ, ਬਹੁਤ ਵਧੀਆ।
हिंदू लड़कियों को नहीं करना चाहिए। हाँ
ਸਿਖਾਣਾ ਕਿੰਨੇ ਆ?
हाँ जी,
ਸਿਖਾਣਾ ਕਿੰਨੇ ਆਪਣੇ ਧਰਮ ਬਾਰੇ ਬੱਚਿਆਂ ਨੂੰ, ਕਿੰਨੇ ਦੱਸਣਾ, ਕਿਹਦਾ ਫਰਜ਼ ਹੁੰਦਾ ਮੇਨ?
ਇਹ ਆਪਣੇ ਮਾਂ ਪਿਓ ਦੱਸੂਗੇ, हाँ जी, अपना समाज ਦੱਸੂਗਾ।
ਮਾਂ ਪਿਓ ਹੁੰਦਾ
और एक खुद एक लड़की ਨੂੰ खुद भी, मतलब एक लड़की को अपना भी सोचना चाहिए भाई ये जो मुसलमान है इनमें अपनापन नहीं है, ये हम लोगों के साथ, हम लड़कियों के साथ, हिंदुओं की लड़कियों के साथ गलत ही करते हैं।
ਜੀ। ਪਰ ਸੋਸ਼ਲ ਮੀਡੀਆ ਤੇ ਅੱਜ ਵੀ ਚੱਲਦਾ ਪਿਆ, ਉਹ ਸ਼ਰੇਆਮ ਨਾਲ ਨਾਲ ਕਹਿੰਦੇ। ਇੱਕ ਇੱਕ ਮੈਂ ਉਹ ਦੇਖਦਾ ਉਹਨਾਂ ਰੀਲਾਂ ਦੀਆਂ, ਉਹਦੇ ਵਿੱਚ ਇੱਕ ਮੁਸਲਮਾਨ ਲੜਕਾ, ਉਹ ਕਹਿੰ- ਉਹ ਕੁੜੀ ਕਹਿੰਦੀ ਅਸੀਂ ਘਰ ਲਿੱਤਾ, ਇਹ 'ਚ ਮੰਦਰ ਆ, ਅਜੇ ਡਿਸਾਈਡ ਨਹੀਂ ਕੀਤਾ, ਅਸੀਂ ਕੁਰਾਨ ਵੀ ਦੱਸਦੇ, ਗੀਤਾ ਵੀ ਦੱਸਦੇ ਆ। ਉਹ ਕਹਿੰਦਾ ਨਹੀਂ ਮੈਂ ਮੁਹੰਮਦਨ ਆ। ਉਹ ਸ਼ਰੇਆਮ ਆਪਣੀ ਮਨਸ਼ਾ ਦੱਸਦਾ ਪਿਆ ਉਸ ਰੀਲ ਵਿੱਚ, ਪਰ ਫਿਰ ਵੀ ਉਹ ਸਮਝਦੀ ਨਹੀਂ।
जी जी
ਉਹ ਕਹਿੰਦੀ ਮੇਰਾ ਵਿਆਹ ਕਰਾਉਣਾ ਨਾ।
नहीं सर, बहुत ये चीज़ बहुत गलत है। खास करके हिंदुओं की लड़कियों को मैं यही संदेशा देना चाहूँगी, अपना धर्म मत बदलो। और मैं तो गर्व से कहती हूँ कि मैं हिंदू हूँ और मुझे इस गाने में काम करके बहुत खुशी मिली और मुझे गर्व है कि मैं सोच भी नहीं सकती भी मैं इतनी खुश नसीब हूँ ना कि ये गाना मुझे मिला, मैंने इसके अंदर रोल करा और मैं मुझे गर्व है बहुत ज़्यादा कि मैं एक हिंदू धर्म से हूँ।
ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਤੁਸੀਂ ਵੀ ਰੋਲ ਕੀਤਾ ਗਾਣੇ 'ਚ,
<laughs> ਬਿਲਕੁਲ ਜੀ, ਮੈਂਨੇ ਵੀ ਕੀਆ ਹੈ ਰੋਲ।
ਕੀ ਸੰਦੇਸ਼ ਹੈ ਤੁਹਾਡਾ?
ਮੈਂ ਸੰਦੇਸ਼ ਇਹੀ ਦੇਣਾ ਚਾਹੁੰਦੀ ਹਾਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ ਕਿ ਇਹ ਜਿਹੜਾ ਧਰਮ ਪਰਿਵਰਤਨ, ਲਵ ਜਿਹਾਦ ਦਾ ਜੋ ਮੁੱਦਾ ਹੈ, ਹਮੇਸ਼ਾ ਅਸੀਂ ਲੈ ਕੇ ਉੱਠਦੇ ਹਾਂ। ਔਰ ਜੋ ਸਾਡਾ ਇਹ ਗਾਣਾ ਆਇਆ ਲਲਕਾਰ, ਔਰ ਇਹ ਸੰਦੇਸ਼ ਹੈ ਸਿੱਧਾ ਸਿੱਧਾ ਹਿੰਦੂ ਵਿਰੋਧੀਆਂ ਨੂੰ, ਜਿਹੜੇ ਸਾਡੇ ਹਿੰਦੂਆਂ ਦੇ ਖਿਲਾਫ ਬੋਲਦੇ ਨੇ, ਖਿਲਾਫ ਕਮੈਂਟ ਕਰਦੇ ਨੇ ਔਰ ਸਾਡੀਆਂ ਬੇਟੀਆਂ ਨੂੰ ਪਿਆਰ ਦੇ ਜਾਲ ਦੇ ਵਿੱਚ ਫਸਾਇਆ ਜਾਂਦਾ ਹੈ।
ਜੀ ਜੀ
ਉਹਨਾਂ ਬੇਟੀਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਗਾਣਾ ਇੱਕ ਨਹੀਂ ਹੈ, ਕੇਰਲਾ ਮੂਵੀ ਵੀ ਦੇਖੀ ਹੈ, ਬਹੁਤ ਕੁਛ ਪਹਿਲਾਂ ਆਪਾਂ ਦਿਖਾ ਵੀ ਚੁੱਕੇ ਹਾਂ ਸਾਰੀਆਂ ਬੱਚਿਆਂ ਨੂੰ। ਉਹਦੇ ਲਈ ਅਵੇਅਰ ਹੋਣਾ ਬਹੁਤ ਜ਼ਰੂਰੀ ਹੈ ਜੀ ਉਹਨਾਂ ਦੇ ਲਈ, ਬੱਚਿਆਂ ਦੇ ਲਈ ਖਾਸ ਕਰਕੇ, ਕਿ ਆਪਾਂ ਫਿਲਮਾਂ ਵੇਖਦੇ ਹਾਂ, ਫਿਲਮਾਂ ਵੇਖ ਕੇ ਕਿ ਆਪਾਂ ਧਰਮ ਦੇ ਖਿਲਾਫ ਹੀ ਪਿਆਰ ਕਰਨਾ ਹੈ।
हाँ जी,
ਜ਼ਿਆਦਾ ਕਿ ਮੂਵੀਆਂ 'ਚ ਜੋ ਦੱਸਿਆ ਜਾਂਦਾ ਤਕਰੀਬਨ ਕਿ ਆਪਾਂ ਕਰੀਨਾ ਕਪੂਰ ਨੂੰ ਦੇਖ ਰਹੇ ਹਾਂ, ਉਸ ਰਸਤੇ ਦੇ ਉੱਤੇ ਬੱਚੀਆਂ ਚੱਲ ਪਈਆਂ ਹੈ, ਉਹ ਰਸਤਾ ਗਲਤ ਹੈ।
बिल्कुल।
ਅੱਜ ਤੁਸੀਂ ਇਹ ਦੇਖੋ ਕਿ ਉਹ ਬੱਚੀਆਂ ਫਰਿੱਜਾਂ ਵਿੱਚ ਕੱਟੀਆਂ ਪਾਈਆਂ ਜਾਂਦੀਆਂ, ਨੀਲਾ ਡਰਮ ਮਸ਼ਹੂਰ ਹੋ ਗਿਆ। ਤੁਹਾਡੇ ਸਾਹਮਣੇ ਅੱਜ ਸਨਾਤਨੀ ਬੇਟੀਆਂ ਨਾਲ ਕੀ ਨਹੀਂ ਹੋਇਆ। ਅੱਜ ਕਲਾਵਾ ਬਣ ਕੇ ਤਿਲਕ ਲਗਾ ਕੇ ਵੀ ਜਿਹੜੇ ਮੁਸਲਮਾਨ ਜਿਹਾਦੀ ਨੇ, ਜਿਹਾਦੀ ਜਿਹਨਾਂ ਦੀ ਮੈਂ ਗੱਲ ਕਰੀ, ਜਿਹਾਦ ਜਿਹੜੇ ਬੜ੍ਹਾਵਾ ਦੇ ਰਹੇ ਨੇ, ਜਿਹਾਦ ਧਰਮ ਨੂੰ ਵਿੱਚ ਲਿਆ ਕੇ ਸਾਡੀਆਂ ਧੀਆਂ ਬੇਟੀਆਂ ਦੇ ਨਾਲ ਪਿਆਰ ਦਾ ਚੱਕਰ ਚਲਾ ਕੇ ਉਹਨਾਂ ਨੂੰ ਪ੍ਰੈਗਨੈਂਟ ਕਰਦੇ ਨੇ, ਉਹਨਾਂ ਦਾ ਧਰਮ ਪਰਿਵਰਤਨ ਕਰਾਇਆ ਜਾਂਦੇ ਨੇ। ਉਹਨਾਂ ਬੇਟੀਆਂ ਦੇ ਲਈ ਇਹ ਸਿੱਧਾ ਸਿੱਧਾ ਸੰਦੇਸ਼ ਹੈ ਇਸ ਗਾਣੇ ਦੇ ਥਰੂ ਕਿ ਜਾਗਰਤ ਹੋ ਜਾਓ ਹਿੰਦੂਓ, ਹੁਣ ਤੁਹਾਡੇ ਚੁੱਪ ਰਹਿਣ ਦੀ ਵਾਰੀ ਨਹੀਂ ਹੈ, ਕਿਉਂਕਿ ਇਹ ਜਿਹੜਾ ਪਾਣੀ ਹੈ ਨਾ ਹੁਣ ਸਿਰ ਤੋਂ ਉੱਪਰ ਜਾਣ ਲੱਗ ਗਿਆ।
ਬਿਲਕੁਲ ਤੀ ਜੀ।
मैं एक संदेश देना चाहूँगी।
मैं सभी हिंदू लड़कियों को एक संदेशा देना चाहूँगी अपनी तरफ से कि भाई हिंदू जो लड़कियां हैं, खास करके पहली बात तो किसी मुसलमान के चक्कर में ना पड़े, और मुसलमान ही क्या, अपने माँ बाप के मर्जी के खिलाफ किसी लड़के से प्यार ना करें। बहुत सी लड़कियां देखी हैं घर से भाग जाती हैं, माँ बाप को पता लगता है पुलिस लेके जा रही हैं, खुद भी जा रही है, उनके पैरों में ही पड़ रही है, अपनी पगड़ियाँ उसके अपनी लड़कियों के पैरों में डाल रहे हैं, लेकिन लड़कियाँ तब भी नहीं मानती। मैं यही कहूँगी कि लड़कियाँ ऐसे गलत काम ना करें। आजकल टाइम बहुत आगे बढ़ चुका है, अपनी पढ़ाई करें, अपने पैरों पे खड़े होए और अपने माँ बाप का नाम रोशन करें, और ख़ास करके मुसलमान लड़के के चक्कर में बिल्कुल ना पड़ें। वो कुछ नहीं करते, सिर्फ हमारी इज्जतों के साथ खेलते हैं, इससे ज़्यादा और वो कुछ नहीं करते हैं।
ਸੋ ਬਿਲਕੁਲ ਅਸੀਂ ਵੀ ਇਹ ਸੰਦੇਸ਼ ਦੇਣਾ ਚਾਹੁੰਦੇ, ਜਿਹੜੇ ਮਾਪਿਓ ਨੇ ਆਪਣੀਆਂ ਧੀਆਂ ਨੂੰ ਚਾਏ ਚਾਏ ਲਾਡਾਂ ਨਾਲ ਪਾਲਿਆ ਹੋਵੇ, ਉਹ ਕਿਸੇ ਵੀ ਧਰਮ ਦੀ ਹੋਵੇ, ਜਿਹੜੇ ਮਾਪਿਓ ਕੱਪੜਾ ਨਹੀਂ ਮਾੜਾ ਪਵਾਉਂਦੇ ਧੀਆਂ ਨੂੰ, ਰੋਟੀ ਨਹੀਂ ਮਾੜੀ ਖਵਾਉਂਦੇ, ਤਾਂ ਉਹ ਆਪਣੇ ਕੁੜੀਆਂ ਲਈ ਮੁੰਡੇ ਕਿਤੇ ਜਾਂ ਉਹਨਾਂ ਦੇ ਵਰ ਉਹ ਮਾੜੇ ਲੱਭਣਗੇ? ਅਸ਼ਵਨੀ ਹਿੰਦੂ ਜੀ, ਜਿਨ੍ਹਾਂ ਨੇ ਆਪਣੇ ਨਾਮ ਪਿੱਛੇ ਹਿੰਦੂ ਹੀ ਲਗਾ ਲਿਆ, ਕਿਉਂਕਿ ਇੱਕ ਟਾਈਟਲ ਜਿਹੜਾ ਲੱਗ ਹੀ ਚੁੱਕਾ ਅਸ਼ਵਨੀ ਹਿੰਦੂ ਜੀ, ਹਿੰਦੂ ਤੋਂ ਹਿੰਦੂ ਪਤਾ ਲੱਗਦਾ ਵੀ ਇੱਕ ਅਸੀਂ ਸਨਾਤਨੀ ਆ, ਤੇ ਉਹਨਾਂ ਨਾਲ ਗੱਲ ਕਰਦੇ ਜਿਹੜੇ ਧਰਮ ਦੀ ਰੱਖਿਆ ਲਈ ਹਮੇਸ਼ਾ ਆਪਣੇ ਯੋਗਦਾਨ ਪਾਉਂਦੇ ਰਹਿੰਦੇ ਆ। ਅਸ਼ਵਨੀ ਹਿੰਦੂ ਜੀ, ਅੱਜ ਜਿਹੜਾ Song ਲਲਕਾਰ ਆ, ਤੁਹਾਡੀ ਕੀ ਇੱਥੇ ਕਹਿਣਾ ਹੈ, ਤੁਹਾਡਾ ਕੀ ਵਿਚਾਰ ਹੈ ਤੇ?
ਇਹ ਇੱਕ Song ਜਾਂ ਗਾਣਾ ਨਹੀਂ ਹੈ ਜੀ, ਇਹ ਲਲਕਾਰ ਹੈ ਜੋ ਕਿਸੇ ਟਾਈਮ ਸਾਡੇ ਪੁਰਖੇ ਲਲਕਾਰ ਵੰਗਾਰਦੇ ਸੀਗੇ। ਬਹੁਤ ਸਮੇਂ ਤੋਂ ਪੰਜਾਬ 'ਚ ਲਲਕਾਰ ਰੁਕ ਗਈ ਸੀਗੀ ਔਰ ਅੱਜ ਜਿਹੜਾ ਮੇਰੇ ਬੱਚੇ, ਮੇਰੇ ਸ਼ੇਰ ਪਾਲੀ ਸਹਿਜਪਾਲ ਨੇ ਗਾਣਾ ਰਿਲੀਜ਼ ਕੀਤਾ ਹੈ, ਬੜਾ ਅੱਛਾ ਲੱਗਿਆ। ਇਹ ਲਲਕਾਰ ਵੰਗਾਰ ਇਹ ਹਰ ਥਾਂ ਤੇ ਹਰ ਵਿਅਕਤੀ ਦੇ ਫੋਨ 'ਚ, ਮੋਬਾਈਲ 'ਚ, ਟੀਵੀ ਵਿੱਚ ਜਾਣੀ ਚਾਹੀਦੀ ਹੈ। ਇਹ 'ਚ ਬੜਾ ਸ਼ਾਨਦਾਰ ਸੰਦੇਸ਼ ਹੈ, ਇਹੋ ਜਿਹਾ ਸੰਦੇਸ਼ ਹੈ, ਇਹੋ ਜਿਹੀ ਲਲਕਾਰ ਹੈ ਕਿ ਜਿਹੜੀ ਹਰ ਹਿੰਦੂ ਦਿਮਾਗ ਦੇ ਵਿੱਚ ਬੈਠਣੀ ਚਾਹੀਦੀ ਹੈ। ਤੁਸੀਂ ਹੁਣ ਇੱਕ ਬੱਚੀ ਨੂੰ ਸਵਾਲ ਪੁੱਛ ਰਹੇ ਸੀਗੇ ਕਿ ਇਹਦਾ ਜ਼ਿੰਮੇਦਾਰ ਕੌਣ ਹੈ, ਕੌਣ ਸਿਖਾਏਗਾ ਬੱਚਿਆਂ ਨੂੰ ਲਵ ਜਿਹਾਦ ਤੋਂ ਬਚਣ ਦਾ। ਮੈਂ ਸੋਚ ਰਿਹਾ ਸੀਗਾ ਮੈਂ ਅੱਜ ਉੱਤਰ ਮੈਂ ਹੀ ਦੇਵਾਂਗਾ। ਇਹਦਾ ਜ਼ਿੰਮੇਦਾਰ ਜੀ ਕੋਈ ਵੀ ਹੋਵੇ, ਕਿੰਤੂ ਜ਼ਿੰਮੇਦਾਰੀ ਤਾਂ ਜਿਹੜੇ ਸਾਡੇ ਆਪਣੇ ਧਰਮ ਪ੍ਰਚਾਰਕ, ਕਥਾ ਵਾਚਕ, ਇਹ ਉਹਨਾਂ ਦੀ ਜ਼ਿੰਮੇਦਾਰੀ ਬਣਦੀ ਹੈ ਜਿਹੜੇ ਚੂਕ ਗਏ, ਜਿਹੜੇ ਸਾਡੇ ਸਮਾਜ ਨੂੰ ਇਹ ਦੱਸ ਨਹੀਂ ਸਕੇ ਕਿ ਆਪਣੇ ਧਰਮ ਦੇ ਉੱਪਰ ਕਿਸ ਤਰ੍ਹਾਂ ਦ੍ਰਿੜ ਰਹਿਣਾ ਹੈ, ਧਰਮ ਪਰਿਵਰਤਨ ਨਹੀਂ ਕਰਨਾ, ਕੁੜੀਓ ਲਵ ਜਿਹਾਦ ਦਾ ਸ਼ਿਕਾਰ ਨਹੀਂ ਹੋਣਾ। ਕਿਤੇ ਨਾ ਕਿਤੇ ਸਾਡੇ ਜਿਹੜਾ ਧਰਮ ਪ੍ਰਚਾਰਕ ਹੈ, ਉਹਨਾਂ ਦੀ ਬਹੁਤ ਵੱਡੀ ਕਮੀ ਹੈ ਜੀ। ਔਰ ਭਗਵਾਨ ਜੀ ਕਰਨਗੇ, ਸੁਧਾਰ ਹੋ ਰਿਹਾ ਹੈ, ਕੁਛ ਕਥਾਵਾਚਕ ਐਸੇ ਆ ਰਹੇ ਸਾਹਮਣੇ ਕਿ ਅੱਛਾ ਹੁਣ ਅੱਗੇ ਸਮੇਂ ਆਏਗਾ।
ਸੋ ਬਿਲਕੁਲ ਜੇ ਗੱਲ ਕਰੀਏ ਕਿਸੇ ਵੀ ਸਮਾਜ ਦੀ, ਉਹਦੇ ਵਿੱਚ ਪੁਰਾਣੇ ਵੇਲੇ ਵੀ ਗਾਥਾਵਾਂ ਗਾਈਆਂ ਜਾਂਦੀਆਂ ਸੀ ਆਪਣੇ ਯੋਧਿਆਂ ਦੀਆਂ ਨੌਜਵਾਨ ਪੀੜ੍ਹੀ ਨੂੰ ਜਗਾਉਣ ਲਈ। ਜੇ ਗੱਲ ਕਰੀਏ ਸਿੱਖ ਪ੍ਰਚਾਰਕਾਂ ਦੀ, ਤਾਂ ਉਹਨਾਂ ਵਿੱਚ ਵੀ ਕੁਸ਼ਰੀ ਕਵਿਸ਼ਰੀ ਰਾਹੀਂ ਆਪਣੇ ਗਾਥਾਵਾਂ ਸੁਣਾਉਂਦੇ ਨੇ, ਜਿਵੇਂ ਕਿ ਅਸੀਂ ਸਾਡੇ ਹਿੰਦੂ ਸਨਾਤਨ ਯੋਧੇ ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ ਦਾ ਨਾਰਾ ਲਾਉਂਦੇ ਤੇ ਇੱਕ ਅਲੱਗ ਵਾਈਬਸ ਆਉਂਦੀਆਂ ਨੇ, ਤੇ ਜਦੋਂ ਜੰਗ ਵਿੱਚ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦਾ ਲਲਕਾਰਾ ਲੱਗਦਾ ਤੇ ਅਲੱਗ ਵਾਈਬਸ ਆਉਂਦੀਆਂ ਨੇ, ਉਹ ਜੋਸ਼ ਭਰਦੀਆਂ ਨੇ। ਸੋ ਇੱਦਾਂ ਦਾ ਹੀ ਜੋਸ਼ ਪਾਲੀ ਸਹਿਜਪਾਲ ਸਹਿਜਪਾਲ ਪ੍ਰੋਡਕਸ਼ਨ ਵੱਲੋਂ ਹਿੰਦੂ ਸਨਾਤਨ ਯੋਧਿਆਂ ਵਿੱਚ ਭਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਵੱਧ ਤੋਂ ਵੱਧ Song ਨੂੰ ਸੁਣੋ, ਲਾਈਕ ਕਰੋ, ਫੋਲੋ ਕਰੋ ਤਾਂ ਕਿ ਸਨਾਤਨ ਧਰਮ ਦੀ ਜਿਹੜੀ ਆ ਹੋਰ ਹੋਂਦ ਨੂੰ ਬਰਕਰਾਰ ਕਰ ਸਕੀਏ। ਦੇਖਦੇ ਰਹੋ United Post Punjab chapter. Cameraman Vinod Thakur ਦੇ ਨਾਲ ਮਨੋਜ ਹੀਰਾ।